ਜਿਹੜੀ ਵੀਡੀਓ ਦੀ ਪਿਛਲੇ ਬੜੇ ਲੰਬੇ ਸਮੇਂ ਤੋਂ ਇੰਤਜ਼ਾਰ ਸੀ ਕਿ ਸੱਪ ਅਤੇ ਨਿਉਲੇ ਦੀ ਲੜਾਈ ਦੇਖਣੀ ਹੈ, ਉਹ ਅਕਸਰ ਅੱਜ ਮਿਲ ਹੀ ਗਈ। ਬਹੁਤ ਸੁਣਿਆ ਸੀਗਾ ਇਸ ਜੋੜੀ ਬਾਰੇ, ਸੱਪ ਅਤੇ ਨਿਉਲੇ ਬਾਰੇ, ਕਿ ਇਹਨਾਂ ਦਾ ਜਿਹੜਾ ਜ਼ਹਿਰ ਹੈ, ਉਹ ਇੱਕ ਦੂਜੇ ਨੂੰ ਕਿੱਦਾਂ ਦਿਖਾਉਂਦੇ ਹਨ ਇਹ ਤੇ ਕੀ ਕੁਝ ਕਰਦੇ ਆ। ਦੇਖੋ ਤੁਸੀਂ ਅੱਜ ਫਿਰ ਇਹ ਕਿ ਇਸ ਲੜਾਈ ਦੇ ਵਿੱਚ ਜੇਤੂ ਕੌਣ ਰਹਿੰਦਾ ਹੈ, ਅਖੀਰ ਤੱਕ ਸਾਰਾ ਪਤਾ ਲੱਗ ਜਾਏਗਾ। ਇਹ ਗੱਲਾਂ ਬਜ਼ੁਰਗਾਂ ਤੋਂ ਆਮ ਹੀ ਸੁਣਦੇ ਹੁੰਦੇ ਸੀਗੇ, ਪਰ ਅੱਜ ਉਹ ਦੇਖਣ ਨੂੰ ਮਿਲ ਗਈਆਂ। ਵਾਕਿਆ ਹੀ ਨਿਉਲਾ ਬਹੁਤ ਖਤਰਨਾਕ ਹੈ। ਹੋਰਾਂ ਲਈ ਪਤਾ ਨਹੀਂ ਹੈ ਕਿ ਨਹੀਂ ਹੈ, ਪਰ ਸੱਪ ਦੇ ਲਈ ਤਾਂ ਬਹੁਤ ਖਤਰਨਾਕ ਹੈ ਤੇ ਚਲਾਕ ਅਤੇ ਤੇਜ਼ ਵੀ ਬਹੁਤ ਹੈ। ਤੁਸੀਂ ਇੱਕ ਚੀਜ਼ ਵੀਡੀਓ ਵਿੱਚ ਨੋਟ ਕਰੋ ਧਿਆਨ ਨਾਲ ਕਿ ਜਿੰਨੇ ਵੀ ਉਸਨੇ ਵਾਰ ਕੀਤੇ ਆ ਨਾ ਨਿਉਲੇ ਨੇ, ਉਹ ਸੱਪ ਦੀ ਬੈਕ ਸਾਈਡ ਤੇ ਜਾ ਕੇ ਨਾ, ਜਿੱਥੋਂ ਉਹਨੂੰ ਸ਼ਾਇਦ ਦਿਖਾਈ ਨਾ ਦਿੰਦਾ ਹੋਵੇ, ਉਸ ਪਾਸੇ ਜਾ ਕੇ, ਪਿੱਛੋਂ ਦੀ ਜਾ ਕੇ ਤੇ ਉਸਦੀ ਸਿਰੀ ਉੱਪਰ ਉਸਨੇ ਵਾਰ ਕੀਤੇ ਆ। ਤੇ ਸੱਪ ਤਾਂ ਅੱਜ ਨਾ ਸ਼ਸ਼ੋਪੰਜ 'ਚ ਪੈ ਗਿਆ ਵੀ ਪਤਾ ਨਹੀਂ ਮੇਰਾ ਸਾਹਮਣਾ, ਮੇਰਾ ਮੁਕਾਬਲਾ ਜਿਹੜਾ ਹੈ ਉਹ ਕਿਸ ਦੇ ਨਾਲ ਹੋ। ਬਹੁਤ ਖੱਜਲ ਕੀਤਾ, ਬਹੁਤ ਹੀ ਜ਼ਿਆਦਾ ਖੱਜਲ ਕੀਤਾ ਸੱਪ ਨੇ। ਤੇ ਸੱਪ ਉਹ ਜਿਹਨੂੰ ਵੱਡਿਆਂ ਵੱਡਿਆਂ ਦੇ ਵੇਖ ਕੇ ਜਿਹੜੀ ਹੈਗੀ ਕੰਬਣੀ ਚੜੀ ਜਾਂਦੀ ਹੈ, ਕਿਉਂਕਿ ਜ਼ਹਿਰੀ ਬਹੁਤ ਹੁੰਦਾ। ਖੈਰ ਸਾਰੇ ਸੱਪ ਤਾਂ ਨਹੀਂ ਹੁੰਦੇ, ਪਰ ਫਿਰ ਵੀ ਸੱਪ ਦਾ ਨਾਂ ਹੀ ਸੁਣਦਿਆਂ ਬੰਦੇ ਨੂੰ ਉਹ ਦਿਮਾਗ ਦੇ ਵਿੱਚ ਆ ਜਾਂਦਾ ਕਿ ਬਹੁਤ ਖਤਰਨਾਕ ਤੇ ਜ਼ਹਿਰੀ ਹੈ। ਪਰ ਨਿਉਲੇ ਨੇ ਨਾ ਸੱਚੀ ਕਮਾਲ ਕਰ ਦਿੱਤੀ ਇਸ ਨੇ, ਹੱਦ ਲਾ ਤੀ। ਇੰਨਾ ਲੰਬੀ ਲੜਾਈ ਤੇ ਜੇਤੂ ਰਹੂਗਾ। ਇਹ ਤੁਸੀਂ ਦੇਖਿਆ ਜੇ ਵੀ ਅਖੀਰ ਵਿੱਚ ਸੱਪ ਨਾਲ ਬਣਦੀ ਕੀ ਹੈ, ਕਿੱਥੇ ਵੜ ਕੇ ਆਪਣੀ ਜਾਨ ਬਚਾਉਂਦਾ ਹੈ ਤੇ ਕਿਸ ਤਰ੍ਹਾਂ ਨਿਉਲਾ ਫਿਰ ਉਸ ਨੂੰ ਨਾ ਖੁੱਡ ਦੇ ਵਿੱਚੋਂ ਵੀ ਬਾਹਰ ਖਿੱਚਣ ਦੀ ਕੋਸ਼ਿਸ਼ ਕਰਦਾ ਹੈ ਕਿ ਤੂੰ ਆ ਇੱਕ ਵਾਰ, ਜਿਵੇਂ ਕੋਈ ਬੰਦੇ ਨੂੰ ਨਹੀਂ ਕਹਿ ਚੜ੍ਹ ਜਾਂਦੀ ਵੀ ਅੱਜ ਤੇਰੇ ਨਾਲ ਦੋ ਹੱਥ ਕਰਕੇ ਹਟਾਂ, ਉੱਦਾਂ ਕੀਤਾ ਨਿਉਲੇ ਨੇ ਸੱਪ ਦੇ ਨਾਲ। ਡੰਗ ਸੱਪ ਵੀ ਚਲਾਉਂਦਾ ਰਿਹਾ ਆਪਣੇ, ਪਰ ਉਹ ਗੱਲ ਬਣੀ ਨਹੀਂ ਸੱਪ ਤੋਂ। ਵੀ ਕੁੱਲ ਮਿਲਾ ਕੇ ਇਸ ਸਾਰੀ ਲੜਾਈ ਦੇ ਵਿੱਚ ਜਿਹੜਾ ਨਿਉਲਾ ਹੈ ਨਾ, ਉਹ ਮੇਰੇ ਵਾਲੇ ਪਾਸੇ ਤਾਂ 100 ਦੇ 100 ਨੰਬਰ ਉਸੇ ਦੇ ਸੀਗੇ ਕਿ ਖੱਜਲ ਕਰ ਦਿੱਤਾ। ਅਖੀਰ ਲੁਕ ਕੇ ਛਿਪ ਕੇ ਆਪਣਾ ਸਿਰ ਬਚਾਉਂਦੇ ਹੋਏ ਨੇ, ਆਪਣੀ ਸਿਰੀ ਬਚਾਉਂਦੇ ਹੋਏ ਸੱਪ ਨੇ ਜਿਹੜਾ ਹੈ ਉਹ ਆਪਣੇ ਆਪ ਨੂੰ ਬਚਾਇਆ ਨਿਉਲੇ ਤੋਂ। ਹੈਰਾਨ ਹੀ ਹੋ ਗਏ ਦੇਖ ਕੇ।
ਇੰਨੀ ਜ਼ਬਰਦਸਤ ਲੜਾਈ ਕਦੀ ਨਹੀਂ ਦੇਖੀ ਸੀ ਪਹਿਲਾਂ। ਦੋ ਸੱਪ ਇਕੱਠੇ ਜੋੜੇ ਦੇ ਰੂਪ ਦੇ ਵਿੱਚ ਮਸਤ ਹੋਏ, ਜਦੋਂ ਬਰਸਾਤਾਂ ਪੈਂਦੀਆਂ ਨੇ, ਆਮ ਹੀ ਸੜਕਾਂ ਤੇ ਵੇਖਣ ਨੂੰ ਮਿਲ ਜਾਂਦੇ ਆ। ਪਰ ਇੱਦਾਂ ਸੱਪ ਤੇ ਨਿਉਲਾ, ਉਹ ਜਿੰਨੀਆਂ ਕਹਾਵਤਾਂ ਤੇ ਮੁਹਾਵਰੇ ਸੁਣੇ ਹੋਏ ਸੀ ਨਾ ਸੱਪ ਅਤੇ ਨਿਉਲੇ ਦੀ ਲੜਾਈ ਦੇ ਸਬੰਧ ਦੇ ਵਿੱਚ, ਇਸ ਜੋੜੀ ਨੇ ਨਾ ਅੱਜ ਉਹ ਸਾਰੇ ਹੀ ਪੂਰੇ ਕਰ ਦਿੱਤੇ ਕਿ ਕਿਸ ਤਰ੍ਹਾਂ ਇੱਕ ਜ਼ਹਿਰ ਵਾਲੇ ਜੀਵ ਨੂੰ ਦੂਸਰਾ ਜੀਵ ਆਪਣੇ ਦਿਮਾਗ ਦੀ ਚਲਾਕੀ ਨਾਲ ਅਤੇ ਆਪਣੀ ਹੁਸ਼ਿਆਰੀ ਦੇ ਨਾਲ ਕਿਸ ਤਰ੍ਹਾਂ ਉਸ ਨੂੰ ਮਾਤ ਪਾਉਂਦਾ ਹੈ। ਸੱਚੀ ਇਹ ਤਜਰਬਾ ਨਾ ਲਾਈਫ ਦਾ ਬਹੁਤ ਵੱਡਾ ਤਜਰਬਾ ਹੋਇਆ ਹੈ। ਤੇ ਸੁਣਿਆ ਹੀ ਸੀਗਾ, ਵੇਖਿਆ ਨਹੀਂ ਸੀਗਾ, ਪਰ ਅੱਜ ਨਾ ਅੱਖੀਂ ਵੇਖ ਲਿਆ। ਤੁਸੀਂ ਵੀ ਇਹ ਇੱਥੋਂ ਤੱਕ ਜੇ ਆ ਗਏ ਹੋ ਵੀਡੀਓ ਵੇਖਦੇ ਹੋਏ ਨਾ, ਤੇ ਪਿੱਛੇ ਥੋੜ੍ਹੀ ਰਹਿ ਗਈ ਹੈ, ਦੇਖਿਓ ਜ਼ਰੂਰ ਸਾਰੀ ਦੀ ਸਾਰੀ, ਹੈਰਾਨ ਹੋਵੋਗੇ ਤੁਸੀਂ। ਇੱਦਾਂ ਵੀ ਜਿੱਦਾਂ ਉਹ ਪਹਿਲਵਾਨ ਨਹੀਂ ਹੁੰਦੇ ਉਹ ਕਿ ਦੂਸਰੇ ਪਹਿਲਵਾਨ ਉੱਪਰ ਨੱਪ ਕੇ ਸਿਰ ਤੋਂ ਤੇ ਗੋਡਣੀ ਲਾ ਕੇ ਉਹਦੇ ਉੱਪਰ ਬੈਠ ਜਾਂਦੇ ਆ ਤੇ ਫਿਰ ਉਸ ਦਾ ਸਿਰ ਹੀ ਕੁੱਟਦੇ ਆ, ਉਹੀ ਹਾਲ ਕੀਤਾ ਬਾਹਲੇ ਵਾਰ ਵਿੱਚ ਕਿ ਸੱਪ ਦੇ ਉੱਪਰ ਚੜ੍ਹ ਕੇ ਨਾ ਤੇ ਫਿਰ ਉਸ ਦੀ ਸਿਰੀ ਦੇ ਉੱਪਰ ਹੀ ਵਾਰ ਕੀਤੇ। ਬਹੁਤ ਬਚਾਉਂਦਾ ਰਿਹਾ ਆਪਣੇ ਆਪ ਨੂੰ ਸੱਪ, ਪਰ ਅਖੀਰ ਲੁਕ ਛਿਪ ਕੇ ਇੱਟਾਂ ਦੇ ਵਿੱਚ ਵੜ ਕੇ ਉਸਨੇ ਆਪਣੀ ਜਾਨ ਛਡਾਈ ਹੈ। ਮੁਕਾਬਲਾ ਉਹ ਨਹੀਂ ਕਰ ਸਕਿਆ ਨਿਉਲੇ ਦਾ, ਤੇ ਨਿਉਲਾ ਇੱਕ